ਲੈ, ਬਾਬਾ ਤਾਂ ਆ ਬੈਠਾ ਵਿਚਾਰਾ।
ਕੌਣ ਆ ਭਾਈ?
ਕਿਵੇਂ ਬਾਬਾ, ਠੀਕ ਆ?
ਹਾਂ ਭਾਈ, ਠੀਕ ਆ।
ਮੈਂ ਤਾਂ ਬਾਬਾ ਥੋਲਾ ਪਵਾਉਣਾ ਤੇਥੋਂ।
ਉਹ ਉੱਥੇ ਬੈਠ ਭਾਈ ਕੁਰਸੀ ਤੇ।
ਅੱਧੇ ਸਿਰ ਦਾ।
ਕੁਰਸੀ ਤੇ ਬੈਠ ਭਾਈ। ਮੈਂ ਤਾਂ ਭਾਈ ਸਹੁਰੀਏ ਤੈਨੂੰ ਕਦੇ ਦੇਖਿਆ ਨਹੀਂ ਪਹਿਲਾਂ, ਕਿਹਦੀ ਬਹੂ ਆ ਤੂੰ?
ਮੈਂ ਤਾਂ ਬਾਬਾ ਪਾਸੇ ਤੋਂ ਆਈ ਆ, ਮੈਨੂੰ ਤੇਰੀ ਦੱਸ ਪਈ ਸੀ।
ਕਿਹੜੇ ਪਿੰਡੋਂ ਆਈਆਂ?
ਮੈਂ ਤਾਂ ਇਧਰੋਂ ਆਈ ਆਂਗੀ ਆਪਣਾ ਲੱਲੂਆਣੇ ਕੰਨੀਓ।
ਲੱਲੂਆਣੇ? ਲੱਲੂਆਣੇ ਤਾਂ ਭਾਈ ਬਾਹਲੀਆਂ ਆਉਂਦੀਆਂ ਨੇ ਮੇਰੇ ਕੋਲੇ।
ਹਾਂ ਬਾਬਾ, ਮੈਨੂੰ ਦੱਸ ਪਈ ਸੀ ਕਿ ਉਹ ਬਾਬਾ ਥੋਲਾ ਪਾਉਂਦਾ ਜਿਹੜਾ ਆਹ ਬੁਖਾਰ ਜਿਹਾ ਨੀ ਚੜਦਾ, ਇੱਕ ਤਾਂ ਲਗੜਾ ਬੁਖਾਰ ਜਿਹਾ।
ਹਾਂ।
ਚਿਕਨ ਪੁਨੀਆ ਜਿਹਨੂੰ ਕਹਿ ਦਿੰਦੇ ਨੇ।
ਆਹ ਦੇਖ ਭਾਈ, ਆਹ ਦੇਖ, ਇਹਦੇ ਵਿੱਚ ਬੰਦ ਕਰ ਰੱਖਿਆ ਵਾ ਉਹ।
ਅੱਛਾ, ਕੀ ਹੈ ਬਾਬਾ ਇਹ ਚ?
ਇਹ 'ਚ ਮੰਤਰ ਮਾਰ ਕੇ ਪਾਣੀ ਦਾ ਛਿੱਟਾ।
ਅੱਛਾ, ਪਾਣੀ ਕਰਕੇ ਰੱਖ ਰੱਖਿਆ।
ਪਾਣੀ ਕਰਕੇ।
ਤੇ
ਇਹ ਐ ਟੰਗਣਾ ਪੈਂਦਾ ਭਾਈ ਮੰਜੇ ਤੇ, ਥੱਲੇ ਨਹੀਂ ਰੱਖਣਾ ਪੈਂਦਾ ਇਹ।
ਅੱਛਾ।
ਜੇ ਥੱਲੇ ਲੱਗ ਗਿਆ ਤਾਂ ਫਿਰ ਮੰਤਰ ਖਤਮ ਹੋ ਗਿਆ।
ਠੀਕ ਹੈ। ਇੱਥੇ ਬਾਬਾ ਸਾਡੀ ਰਿਸ਼ਤੇਦਾਰੀ ਹੈ।
ਕਿਹਦੇ?
ਉਹ ਉਧਰ ਪਰਲੇ ਪਾਸੇ ਮੰਡੀ ਚ ਘਰ ਉਹਨਾਂ ਦਾ।
ਤੇ ਫਿਰ ਸਹੁਰੀਏ ਸੌਲੇ ਤਿੰਨ ਪਾਉਣੇ ਪੈਣਗੇ।
ਤਿੰਨ ਤਾਂ ਬਾਬਾ ਪਵਾ ਲੂੰਗੀ। ਇੱਕ ਤਾਂ ਮੈਂ ਹੁਣ ਪਵਾ ਜੂੰਗੀ।
ਅੱਛਾ।
ਇੱਕ ਕੱਲ ਨੂੰ ਆ ਜੂ, ਇੱਕ ਪਰਸੋਂ ਨੂੰ ਆ ਜੂ।
ਆਏ ਆ ਭਾਈ, ਹੁਣ ਵਾਲਾ ਥੋੜਾ ਥੋੜਾ ਜਿਹਾ ਸੁਨੇਹਾ ਵਾਲਾ ਹਜੇ।
ਕਿਉਂ ਬਾਬਾ, ਹਜੇ ਤਾਂ 3 ਹੀ ਵੱਜੇ ਨੇ।
ਤਿੰਨ ਤਾਂ ਵੱਜੇ ਨੇ ਭਾਈ, ਇਹ ਮਾੜਾ ਜਿਹਾ ਨਾ ਜਦੋਂ ਨਾ ਹਨੇਰਾ ਜਿਹਾ ਹੋ ਜਾ, ਮੂੰਹ ਹਨੇਰਾ ਜਿਹਾ ਹੋ ਜਾ, ਉਦੋਂ ਪੈਂਦਾ, ਜਾਂ ਤੜਕੇ 4 ਵਜੇ ਪੈਂਦਾ।
ਅੱਛਾ।
ਚੰਦ ਜਦੋਂ ਨਾ ਹਨੇਰਾ ਹੋਵੇ ਨਾ, ਹਨੇਰੇ 'ਚ ਪੈਂਦਾ।
ਨਾਲੇ ਕਹਿੰਦੇ ਬਾਬਾ ਪਾ ਦਿੰਦਾ, ਕਦੋਂ ਮਰਜ਼ੀ ਵਗ ਜੇ।
ਆਇਆ ਤਾਂ ਫਿਰ ਹੁਣ ਪਾਉਂਗੀ ਭਾਈ ਮੈਂ।
ਠੀਕ ਆ। ਤੇ ਸਾਡੇ ਪਿੰਡੋਂ ਵੀ ਕਈ ਆਈਆਂ ਤੇਰੇ ਕੋਲ ਲੱਲੂਆਣੇ ਤੋਂ।
ਹੋਰ ਭਾਈ, ਉਹਦਾ ਫੁੱਲ ਖੁਸਣ ਗਈਆਂ ਤੇ ਮੈਂ ਬਾਕੋ ਬਾਗਣੀਆਂ ਥੌਲਾ ਪਵਾ ਕੇ।
ਹਾਂ, ਮੇਰੇ ਤਾਂ ਬਾਬਾ ਹੁਣ ਕੀ ਪੁੱਛਦਾ, ਆਹ ਲੱਤਾਂ ਖੜੀਆਂ ਪਈਆਂ ਨੇ।
ਅੱਛਾ।
ਮੈਂ ਤਾਂ ਮਸਾਂ ਤੁਰ ਕੇ ਆਈ ਆ, ਮਸਾਂ ਆ ਕੇ ਘਰ ਲੈਤਾ।
ਉਹ ਤਾਂ ਭਾਈ ਕਹਿੰਦੀ ਆ ਕਿ ਮੈਂ ਤਾਂ ਮਹੀਨੇ ਦੀ ਔਖੀ ਹੋ ਜਾਂਦੀ ਸੀ, ਜਦੋਂ ਮੈਂ ਥੌਲਾ ਪਾਤਾ ਉਹਨੂੰ ਅੰਦਰ ਲਿਜਾ ਕੇ।
ਹਾਂ।
ਉਹ ਤਾਂ ਉਹਦੀ ਲੱਗ ਗਈ ਗੇੜੇ ਫੇੜੇ ਦੇਣ, ਤੋਰਾ ਫੇਰਾ ਲੱਗ ਗਈ, ਕਿਧਰੇ ਮੇਰੀਆਂ ਰੋਟੀਆਂ ਲਾਹ ਗਈ।
ਬਾਬਾ ਮੇਰੀ ਗੱਲ ਸੁਣ, ਮੈਨੂੰ ਤਾਂ ਇੰਨਾ ਦਿਨ ਹੋ ਗਏ ਦਵਾਈ ਖਾਂਦੇ ਨੂੰ, ਮੈਨੂੰ ਲੱਗਦਾ ਕੋਲ 15 ਦਿਨ ਹੋ ਗਏ ਹੁਣ ਪਈ ਨੂੰ। ਨਾਲੇ ਤਾਂ ਦਵਾਈ ਕਿਤੇ ਮੈਂ ਮਾਨਸਾ ਨਹੀਂ ਛੱਡਿਆ ਕੋਈ, ਮੈਂ ਕਿਤੇ ਹੋਰ ਨਹੀਂ ਛੱਡਿਆ, ਕਿਤੇ ਕਿਤੇ ਜਾ, ਕਿਤੇ ਕਿਤੇ ਜਾ, ਕਿਤੇ ਭੀਖੀ ਜਾ, ਕਿਤੇ ਚੀਮੇ ਜਾ, ਕਿਤੇ ਸੁਨਾਮ ਜਾ, ਤੇ ਕੋਈ ਉਹੋ ਜਿਹਾ ਡਾਕਟਰ ਨਹੀਂ ਛੱਡਿਆ ਮੈਂ।
ਭਾਈ ਐਂ
ਮੈਨੂੰ ਤਾਂ ਲੋਟ ਹੀ ਨਹੀਂ ਆ ਰਿਹਾ, ਮੈਨੂੰ ਕਹਿੰਦੇ ਥੋਲਾ ਪਵਾ ਕੇ ਆ ਤੂੰ ਬਾਬੇ ਤੋਂ।
ਥੌਲਾ ਤਾਂ ਮੈਂ ਪਾਉਣਾਗਾ, ਥੌਲਾ ਜਿਹਾ ਕਰੜਾ ਗਾ ਮੇਰਾ ਥੋੜਾ ਜਿਹਾ ਥੌਲਾ।
ਕਿਉਂ ਬਾਬਾ?
ਕਰੜਾ ਫਿਰ ਜਦੋਂ ਮੈਂ ਉਹ ਕੱਢ ਦਾਂਗਾ ਨਾ ਤਾਂ ਬੁਖਾਰ ਬਾਹਰ, ਉਦੋਂ ਥੋੜੀ ਜਿਹੀ ਦੁੱਖ ਤਕਲੀਫ ਤਾਂ ਹੁੰਦੀ ਹੈਗੀ।
ਹਾਂ। ਕੋਈ ਨਾ ਬਾਬਾ, ਝੱਲ ਲੂੰਗੀ। ਮੇਰੇ ਤਾਂ ਨਾ ਪਰੋਪੜੀ ਹੁਣ ਆਇਆ ਵੱਜੀ ਜਾਂਦੀ ਚਿੜੀ ਦੇ ਬੱਚੇ ਵਾਂਗੂ।
ਇਹ ਵੀ ਹਟ ਜੂਗਾ ਭਾਈ ਤੇਰਾ ਸਿਰ ਦੁਖਣੋਂ।
ਤੇ ਪਤਾ ਹੁੰਦਾ ਬਾਬਾ ਕੋਈ ਊਂ ਤੋੜ ਲੱਗੀ ਪਈ ਐ, ਕੋਈ ਊਂ ਨਾ ਚੀਜ਼ ਹੋਵੇ ਵਿੱਚ।
ਤੋੜ ਤਾਂ ਭਾਈ ਤੇਰੇ ਘਰ ਵਾਲਾ ਹੀ ਕੰਮ ਕਰਦਾ ਸਹੁਰੀਏ?
ਕੁਛ ਨਹੀਂ ਕਰਦਾ ਬਾਬਾ, ਵਿਹਲਾ ਰਹਿੰਦਾ, ਬਹਿ ਜਾਣਾ, ਕੁਛ ਨਹੀਂ ਕਰਦਾ, ਡੱਕਾ ਨਹੀਂ ਤੋੜਦਾ ਤਾਂ, ਡੱਕਾ ਤੋੜ ਕੇ ਦੂਹਰਾ ਨਹੀਂ ਕਰਦਾ।
ਤਾਂਹੀਓ ਤਾਂ ਸਹੁਰੀਏ ਤੋੜ ਲੱਗੀ ਪਈ ਆ ਤੈਨੂੰ।
ਤੋੜ ਤਾਂ ਬਾਬਾ ਤੈਨੂੰ ਪਤਾ ਹੀ ਹੈ ਫਿਰ, ਕੁਛ ਤਾਂ ਬੁਖਾਰ ਜਾ ਹੋ ਰਿਹਾ, ਕੁਛ ਸਿਰ ਦੁਖੀ ਜਾਂਦਾ।
ਤੋੜ ਪੂਰੀ ਨਹੀਂ ਹੁੰਦੀ ਭਾਈ, ਫਿਰ ਹੁਣ ਕੀ ਕਰੀਏ, ਆਪੀ ਤੋੜ ਲੱਗਣੀ ਹੈਗੀ।
ਨਾਲੇ ਕਹਿੰਦੇ ਬਾਬਾ ਨਬਜ਼ ਦੇਖ ਲੈਣਾ ਤੂੰ।
ਨਬਜ਼ ਕੀ, ਮੈਂ ਉਹੀ ਦੱਸਤਾ ਭਾਈ, ਤੋੜ ਪੂਰੀ ਨਹੀਂ ਹੁੰਦੀ ਤੇਰੀ।
ਜਦੋਂ ਘਰ ਵਾਲਾ ਦਾ ਕਹਿੰਦੀ ਡੱਕਾ ਨਹੀਂ ਤੋੜਦਾ, ਤੋੜ ਤੇਰੀ ਕਿੱਥੋਂ ਪੂਰੀ ਹੋਊਗੀ?
ਉਹੀ ਤਾਂ ਗੱਲ ਆ ਬਾਬਾ, ਜੇ ਹੁਣ ਘਰੇ ਕੰਮ ਕਰੇ ਹੈ, ਆਪ ਨੂੰ ਚਿੰਤਾ ਨਾ ਹੋਵੇ, ਕੋਈ ਲਿਆਉਣ ਦਾ ਫਿਕਰ ਨਾ ਹੋਵੇ, ਕੋਈ ਕਿਸੇ ਨੂੰ ਦੇਣ ਦਾ ਫਿਕਰ ਨਾ ਹੋਵੇ। ਹੁਣ ਬੰਦਾ ਕੰਮ ਨਹੀਂ ਕਰਦਾ ਬਾਬਾ, ਸਾਰੀ ਟੈਨਸ਼ਨ ਮੇਰੇ ਦਿਮਾਗ ਤੇ ਰਹਿੰਦੀ ਆ।
ਹੋਰ ਇੱਕ ਕੰਮ ਨਹੀਂ ਕਰਦਾ, ਇੱਕ ਤੋੜ ਨਹੀਂ ਪੂਰੀ ਕਰਦਾ, ਫਿਰ ਹੁਣ ਤੂੰ ਕਿੱਧਰ ਜਾਵੇਂ ਹੈਂ?
ਤੋੜਦਾ ਬਾਬਾ, ਮੈਨੂੰ ਬੁਖਾਰ ਦੀ ਲੱਗੀ ਹੋਈ, ਤੂੰ ਤਾਂ ਪੁੱਠੀਆਂ ਜਿਹੀਆਂ ਗੱਲਾਂ ਕਰੀ ਜਾਂਦਾ।
ਉਹ ਭਾਈ ਤੋੜੀ ਹੋ ਗਈ ਉਹ ਵੀ ਬੁਖਾਰ ਦੀ ਸੌਰੀਏ।
ਹੋਰ
ਆ ਜਾ ਭਾਈ ਫਿਰ ਅੰਦਰ ਆ ਜਾ, ਤੈਨੂੰ ਅੰਦਰ ਪਾਉਣਾ ਤੇਰੇ ਥੌਲਾ।
ਅੰਦਰ ਬਾਬਾ?
ਹੋਰ ਭਾਈ ਫਿਰ ਅੰਦਰ ਲਿਜਾਣਾ ਪਊ ਜੁਗਾੜ ਅੰਦਰ ਹਨੇਰੇ 'ਚ ਪਾਉਣਾ।
ਇੱਥੇ ਬਹਿ ਕੇ ਪਾ ਦੇ ਬਾਬਾ ਥੋੜਾ, ਮੈਂ ਅੰਦਰ ਨਹੀਂ ਜਾਂਦੀ।
ਉਹ ਭਾਈ ਹਨੇਰੇ 'ਚ ਪਾਉਣਾ ਪਊ ਉੱਥੇ ਅੰਦਰ।
ਅੱਛਾ,
ਹਾਂ, ਇੱਥੇ ਚਾਨਣ ਪੈਂਦਾ ਗਾ ਸੌਰੀਏ, ਤੂੰ ਤਾਂ ਉਹੀ ਗੱਲ।
ਇੱਥੇ ਇੱਥੇ ਪਾ ਦੇ ਬਾਬਾ, ਵਿਹੜੇ 'ਚ ਬਿਠਾ ਕੇ।
ਵਿਹੜੇ 'ਚ ਨਹੀਂ ਪੈਂਦਾ ਭਾਈ ਉਹ, ਉਹਦਾ ਅੰਦਰ ਹਨੇਰੇ 'ਚ ਹੀ ਪੈਂਦਾ ਭਾਈ ਥੌਲਾ।
ਹਾਂ, ਹਨੇਰੇ 'ਚ?
ਉਹ ਅੰਦਰ ਹਨੇਰਾ ਭਾਈ, ਅੰਦਰ ਅੰਦਰ ਤਾਂ ਦੀਂਦਾ ਨਹੀਂ, ਧੁੱਪ ਨਹੀਂ ਦੀਂਦੀ ਅੰਦਰ।
ਅੱਛਾ ਅੱਛਾ, ਧੁੱਪ ਨਹੀਂ ਦੀਂਦੀ ਅੰਦਰ। ਇੱਕ ਬਾਬਾ ਮੈਨੂੰ ਨਾਜਲਾ ਇੰਨਾ ਲੈ, ਰੱਬ ਦਾ ਨਾਂ, ਨਾਜਲਾ ਤਾਂ ਜਾਨ ਹੀ ਕੱਢ ਰੱਖੇ ਮੇਰੀ, ਤੜਕੇ ਲੱਗ ਗਈ ਛਿੱਕਾਂ।
ਤੂੰ ਐਂ ਕਰਿਆ ਕਰ, ਮੇਰੇ ਲਵੇ ਆਇਆ ਕਰ ਭਾਈ, 5-4 ਦਿਨਾਂ ਬਾਅਦ ਗੇੜਾ ਮਾਰ ਜਿਆ ਕਰ।
ਕਿਉਂ ਬਾਬਾ?
ਨਾਲੇ ਆਹ ਜਿਹੜੀ ਬੁਖਾਰ ਦੀ ਤੋੜ ਆ ਜਿਹੜੀ, ਇਹ ਪੂਰੀ ਕਰ ਦੂੰ ਤੇਰੀ।
ਹਾਂ ਬਾਬਾ। ਅੱਛਾ।
ਨਾਲੇ ਤੈਨੂੰ ਮੈਂ ਨਜ਼ਰਾਂ ਨੂੰ ਹਟਾ ਦੂੰ, ਤੇਰਾ ਸਭ ਕੁਛ ਹਟਾ ਦੂੰਗਾ।
ਬਾਬਾ, ਮੇਰੇ ਲੱਤਾਂ ਨਾ ਐ ਹੋ ਰਹੀਆਂ ਨੇ ਜਿਵੇਂ ਨਾ ਵੀ ਹਵਾ ਵੀ ਲੱਤਾਂ ਤੇ ਭਾਰ ਹੀ ਨਹੀਂ ਆਉਂਦੀ, ਜਿਵੇਂ ਜਾਨ ਨਿਕਲੀ ਪਈ ਆ।
ਪਈ ਰਹਿ ਭਾਈ, ਪਈ ਰਹਿ, ਪਈ ਰਹਿ, 2 ਮਿੰਟ ਪਈ ਰਹਿ।
ਨਾ ਬਸ ਬਾਬਾ ਬਸ।
ਉਹ 2 ਮਿੰਟ ਤਾਂ ਪੈ ਜਾ ਭਾਈ।
ਨਾ ਬਸ, ਉਹ ਪੈ ਗਿਆ ਬਾਬਾ ਥੋੜਾ, ਤੜਕੇ ਆ ਜਾਊਂਗੀ ਬਾਬਾ ਮੈਂ।
ਉਹ ਭਾਈ 2 ਮਿੰਟ ਪੈਣਾ ਚਾਹੀਦਾ ਥੋੜਾ ਪਵਾ ਕੇ।
ਨਾ ਬਾਬਾ, ਮੈਂ ਤਾਂ ਘਰੇ ਜਾ ਕੇ ਪੈ ਜਾਊਂਗੀ, ਤੜਕੇ ਆਊਂਗੀ।
ਭਾਈ ਚਾਹ ਪਾਣੀ ਦੀ ਸੇਵਾ ਦੱਸ।
ਨਾ ਬਾਬਾ, ਚਾਹ ਪਾਣੀ ਮੈਂ ਪੀ ਕੇ ਆਈ ਸੀ।
ਹੈਂ?
ਪੀ ਕੇ ਆਈ ਚਾਹ ਪਾਣੀ ਮੈਂ।
ਐਂ ਕਰੀ ਫਿਰ, ਇੱਕ ਅੱਧੀ ਸਹੇਲੀ ਨੂੰ ਹੋਰ ਲੈ ਆਈ ਤੂੰ ਆਪਦੇ ਵਰਗੀ ਨੂੰ।
ਕੋਈ ਨਾ ਬਾਬਾ, ਲੈ ਆਉਂਗੀ ਜੇ ਕੋਈ ਹੋਈ ਤਾਂ ਬਿਮਾਰ।
ਹੈਂ, ਤੂੰ ਤਾਂ ਲੋਟ ਆਉਣਾ
ਲੈ ਆਊਂ। ਹਾਂ ਬਾਬਾ, ਫਰਕ ਆ ਮੈਨੂੰ ਪਹਿਲਾਂ ਨਾਲੋਂ।
ਤੋ ਬੜੀ ਡਾਊਨ ਜੀ ਲੱਗਦੀ ਆ ਭਾਈ।
ਨਾ ਬਾਬਾ, ਤੜਕੇ ਆਉਂਗੀ। ਤੂੰ ਮੇਰੇ ਉੱਤੇ ਠੰਡੇ ਪਾਣੀ ਦੇ ਛਿੱਟੇ ਮਾਰਤੇ ਨਾ, ਇਹਦੇ ਨਾਲ ਮੈਨੂੰ ਉਬਾਲਾ ਚੜ ਗਿਆ।
ਹਾਂ,
ਮੈਂ ਪਹਿਲਾਂ ਤੈਨੂੰ ਦੱਸਦੇ ਇੰਨੇ ਪਹਿਲਾਂ ਬੁਖਾਰ ਹੋ ਰਿਹਾ ਮੈਨੂੰ।
ਕੰਬਲ ਦੇ ਦੇਣਾ ਫਿਰ ਅੰਦਰ ਪੈ ਜਾ।
ਨਾ ਨਾ ਬਾਬਾ, ਉੱਥੇ ਬੈਠਦੀ ਆ ਬਾਬਾ, ਬਿੰਦਕ ਦਮ ਲੈ ਕੇ ਜਾਊਂਗੀ ਬਾਬਾ ਤੇਰੇ ਕੋਲੇ ਮੈਂ।
ਸੌਰੀਏ ਤੂੰ ਤਾਂ ਬਾਹਲੀ ਨਾਜ਼ੁਕ ਆ ਹਨਾ,
ਬਾਬਾ ਜਮੇ ਕੱਖਾਂ ਕੰਡਿਆਂ ਦਾ ਸਰੀਰ ਹੋਇਆ ਪਿਆ ਹੈ।
ਤੂੰ ਤਾਂ ਜਮੀ ਦੁੱਖ ਝੱਲ ਸਕਦੀ।
ਜੇ ਝੱਲਦੀ ਹੁੰਦੀ ਬਾਬਾ, ਫਿਰ ਮੈਂ ਏਡੀ ਦੂਰ ਤੇਰੇ ਕੋਲ ਕਾਹਤੋਂ ਆਉਂਦੀ?
ਭਾਈ ਫਿਰ ਦੁੱਖ ਤਾਂ ਝੱਲਣਾ ਹੀ ਪੈਂਦਾ ਮਾੜਾ ਮੋਟਾ ਤਾਂ। ਸੌਰੀਏ ਸਰੀਰ ਤੇਰਾ ਆਇਆਗਾ ਵੀ ਭੈਣ ਦੇ ਯਾਰ ਦਾ।
ਤੇ
ਐਂ ਕਰ ਭਾਈ, ਪੈ ਜਾ ਮਾੜਾ ਜਿਹਾ, ਤੇਰੀਆਂ ਲੱਤਾਂ ਘੁੱਟ ਦੇ ਰਵਾਂ ਬਾਹਲੀ।
ਹਾਂ ਬਾਬਾ। ਬਾਬਾ ਪੁੱਛਣਾ ਤਾਂ ਮਤਲਬ ਵਾਸਤੇ ਪਤਾ ਨਹੀਂ ਜਾਇਆ ਜਾਊ ਪਤਾ ਨਹੀਂ ਨਾ।
ਬੱਸ ਤੇ ਤਾਂ ਭਾਈ ਮੈਂ ਗੱਡੀ ਤੇ ਛੱਡਿਆ ਫਿਰ ਤੈਨੂੰ। ਪਤਾ ਚੱਲ ਉਹ ਤੂੰ ਕਾਲੂ।
ਬਾਬਾ ਲੱਤਾਂ ਘੁੱਟ ਦੇ ਮੇਰੀਆਂ ਤਾਂ। ਹਾਏ।
ਹਾਏ ਬਾਬਾ, ਜੇ ਮੈਥੋਂ ਨਾ ਜਾਇਆ ਗਿਆ, ਸਾਡੇ ਇੱਥੇ ਰਿਸ਼ਤੇਦਾਰੀ ਆ, ਉਹਨਾਂ ਨੂੰ ਫੋਨ ਕਰਕੇ ਸੱਦ ਲਈ ਮਾੜਾ ਜਿਹਾ।
ਆਪਣੇ ਇੱਥੇ ਹੀ ਰਹਿ ਜੀ ਭਾਈ ਮੇਰੇ ਕੋਲੇ।
ਨਾ ਬਾਬਾ, ਇੱਥੇ ਤਾਂ ਕਿਉਂ ਰਹਿ ਜਾ ਇੱਥੇ।
ਇੱਥੇ ਮੈਂ ਨਿਗਾਹ ਰੱਖੂ ਭਾਈ ਤੇਰੀ ਸਮਝ ਮਾਰ ਕੇ।
ਨਾ ਬਾਬਾ, ਸਾਡੀ ਰਿਸ਼ਤੇਦਾਰੀ ਇੱਥੇ, ਉਹਨਾਂ ਨੂੰ ਫੋਨ ਕਰਕੇ ਕਹਿ ਦੀ ਵੀ ਤੁਹਾਡੀ ਇੱਥੇ ਗੁੱਡੀ ਨਾ ਉਹ ਥੋੜਾ ਪਾਉਣ ਆਈ ਸੀ, ਵੀ ਉਹਨੂੰ ਲੈ ਜਾਓ ਭਾਈ ਆ ਕੇ।
ਉਹ ਮੈਂ ਆਇਆ ਇੱਥੇ, ਨਾਲੇ ਰਾਤ ਨੂੰ ਕੋਈ ਦਵਾਈ ਦਵੂਈ ਦੇ ਦੂੰ ਤੈਨੂੰ, ਜੇ ਉਹ ਹੁਣ ਤੂੰ ਧੌਲਾ ਧੂਲਾ ਪਾ ਦੂੰਗਾ।
ਜੇ ਬਾਬਾ ਇੱਕ ਦਿਨ ਚ ਦੋ ਤਿੰਨ ਥੋਲੇ ਇਕੱਠੇ ਹੀ ਪਾ ਦੇ ਤੂੰ।
ਤੇ ਰਾਤ ਨੂੰ ਪਾ ਦਾਂਗੇ ਦੋ ਥੌਲੇ।
ਚੱਲ ਦੇਖ ਲੈਨੇ ਆ ਬਾਬਾ। ਫਿਰ ਮੇਰੇ ਇੱਧਰ ਜਿਹੜੀ ਉਹ ਸਾਡੇ ਰਿਸ਼ਤੇਦਾਰ, ਉਹਨਾਂ ਨੂੰ ਸੱਦਣਾ ਪਊਗਾ ਬਾਬਾ ਕੋਲ, ਮੈਂ ਇਕੱਲੀ ਤਾਂ ਨੀ ਰਹਿ ਸਕਦੀ ਤੇਰੇ ਕੋਲ।
ਉਹਨਾਂ ਦੀ ਬਹੂ ਨੂੰ ਸੱਦ ਲਈ ਭਾਈ।
ਹਾਂ, ਉਹਨਾਂ ਨੂੰ ਸੱਦੂਗੀ ਬਾਬਾ।
ਜਾਣਦਾ ਬਹੂ ਬਸ ਥੌਲਾ ਪਵਾ ਕੇ ਲੱਗੀ ਆ ਉਹ।
ਹਾਂ ਬਾਬਾ, ਉਹਨਾਂ ਦੇ ਵੀ ਹੋ ਰਿਹਾ ਸੀ ਇਹ।
ਉਹਨੂੰ ਬਹੂ ਨੂੰ ਸੱਦ ਲਈ ਭਾਈ।
ਕੋਈ ਨਾ ਬਾਬਾ, ਤੂੰ ਜਾਣਦਾ ਬਾਬਾ ਉਹਨਾਂ ਨੂੰ? ਉਹ ਪਰਲੇ ਪਾਸੇ ਘਰ ਆ ਮੰਡੀ ਕੰਨੀ।
ਹੋਰ ਬਹੂ ਨਾਲ ਦਾ ਵੀ ਵਧੀਆ ਵਿਚਾਰੀ ਨਾਲ ਆਪਣੀ ਵਧੀਆ ਉਹ ਆ ਆੜੀ ਦਾ ਉਹ ਆ ਜੋਟੀ ਆ ਮੇਰੀ ਬਹੂ ਨਾਲ ਤਾਂ।
ਬਹੂ ਨਾਲ ਜੋਟੀ ਹੈ ਬਾਬਾ?
ਆਉ ਵਿਚਾਰੀ ਬੜਾ ਮੋਹ ਪ੍ਰੇਮ ਕਰਦੀ ਹੈਗੀ।
ਹਾਂ।
ਉਹਦਾ ਇਲਾਜ ਕਈ ਵਾਰੀ ਕਰਤਾ ਵਿਚਾਰੀ ਦਾ।
ਅੱਛਾ ਬਾਬਾ, ਇੱਕ ਬਾਬਾ ਮੇਰਾ ਸਿਰ ਨਹੀਂ ਦੁਖਣੋਂ ਹਟਦਾ, ਸਿਰ ਦਾ ਤਾਂ ਮੇਰਾ ਜਮਾਂ ਪੱਕਾ ਇਲਾਜ ਕਰ ਦੇ।
ਪੱਕਾ ਇਲਾਜ ਕਰ ਦਾਂਗੇ ਭਾਈ, ਰਾਤਾਂ ਤਿੰਨ ਰਹਿ ਜਾ, ਪੱਕਾ ਇਲਾਜ ਹੋਊ ਤੇਰਾ।
ਤਿੰਨ ਰਾਤਾਂ 'ਚ ਬਾਬਾ ਕੀ ਹੋਊਗਾ? ਤਿੰਨ ਤਿੰਨ ਰਾਤਾਂ ਥੋਲੇ ਹੀ ਪਾਏਗਾ?
ਹੌਲੇ ਪਾਵੇਂ ਭਾਈ ਵੀ ਕੋਈ ਭੂਤ ਪ੍ਰੇਤ ਦਾ ਵਾਸਾ ਹੋਇਆ ਉਹ ਵੀ ਲਾਹਾਂਗੇ, ਤੇਰਾ ਟਾਲਾ ਟੂਲਾ ਵੀ ਲਾਉਣਾ ਪਊਗਾ।
ਠੀਕ ਆ ਬਾਬਾ। ਬਾਬਾ, ਪੈਸੇ ਪੂਸੇ ਕਿੰਨੇ ਕੁ ਲੈਣਾ? ਪੈਸੇ ਪੂਸੇ ਕਿੰਨੇ ਕੁ ਲੈਣਾ?
ਪੈਸੇ ਨਹੀਂ ਲੈਂਦਾ ਭਾਈ, ਮੈਂ ਤਾਂ ਫ੍ਰੀ ਸੇਵਾ ਕਰਦਾ ਗਾ।
ਅੱਛਾ, ਚੱਲ ਆ ਵੀ ਬਹੁਤ ਵਧੀਆ ਬਾਬਾ ਜਿਹੜੀ ਫ੍ਰੀ ਸੇਵਾ ਕਰਦਾ।
ਜਿਹੜੇ ਪੈਸੇ ਲੈਂਦੇ ਨੇ ਭਾਈ ਉਹ ਠੱਗਣਗੇ।
ਉਹ ਇਲਾਜ ਵੀ ਨਹੀਂ ਹੁੰਦਾ ਬਾਬਾ ਸਹੀ।
ਹਾਂ।
ਜਿਹੜਾ ਇਲਾਜ ਕਰਦਾ ਉਹ ਪੈਸੇ ਨਹੀਂ ਲੈਂਦਾ ਕਦੇ ਵੀ।
ਹਾਂ, ਪੈਸੇ ਨਹੀਂ ਲੈਂਦਾ ਭਾਈ ਮੈਂ।
ਹਾਂ, ਮੇਰੇ ਤਾਂ ਬਾਬਾ ਅੱਗ ਨਿਕਲੀ ਜਾਂਦੀ ਹੈ ਪੈਰਾਂ ਵਿੱਚ ਦੀ।
ਹੌਲੀ ਹੌਲੀ ਭਾਈ ਹੁਣ ਸਭ ਅੱਗ ਉੱਗ ਬਾਹਰ ਜਾਊਗੀ।
ਉਹੀ ਗੱਲ ਬਾਬਾ, ਬਹਾਨਾ ਬਣਦਾ। ਸਾਡੇ ਪਿੰਡ ਇੱਕ ਬੰਦੇ ਨੂੰ ਅਧਰੰਗ ਹੋ ਗਿਆ, ਆਈਂ ਹੋ ਗਿਆ ਚਾਣ ਚੱਕ ਹੀ ਵਿਚਾਰੇ ਨੂੰ।
ਸੌਰੀਏ ਤੂੰ ਮੇਰੇ ਕੋਲ ਹੀ ਰਹੀ, ਤੈਨੂੰ ਅਧਰੰਗ ਤੋਂ ਤਾਂ ਨਹੀਂ ਹੋਣ ਦਿੰਦਾ ਮੈਂ। ਦਵਾਈਆਂ ਆਈਆਂ ਹੋਈਆਂ ਨੇ ਮੇਰੇ ਕੋਲੇ।
ਬਾਬਾ, ਮਾੜਾ ਮੋਟਾ ਉਹ ਮਿਲ ਜੂਗਾ ਖਾਣ ਨੂੰ?
ਮਿਲ ਜੂਗਾ ਭਾਈ ਉਹ ਵੀ।
ਹੈਂ?
ਮਿਲ ਜੂਗਾ।
ਦੇਈ ਫਿਰ ਮੈਨੂੰ ਕੀ ਅਧਰੰਗ ਦਰੰਗ ਦੀ ਸ਼ਿਕਾਇਤ ਨਾ ਹੋ ਜਾਵੇ ਬਾਬਾ, ਚੀਸਾਂ ਵਾਲੇ ਪੈਂਦੀਆਂ ਨੇ।
ਆਥਣੇ ਦੇ ਦਾਂਗੇ ਭੋਰਾ ਭਾਈ, ਰਾਤ ਨੂੰ ਕੰਮ ਆਊਗਾ ਫਿਰ ਉਹ।
ਕਿਵੇਂ ਬਾਬਾ, ਰਾਤ ਨੂੰ?
ਉਹ ਤਾਂ ਭਾਈ ਫਿਰ ਦਵਾਈ ਵਾਂਗੂ ਤੈਨੂੰ ਦੇ ਦਾਂਗੇ ਦਵਾਈ, ਇੱਕ ਤਰ੍ਹਾਂ ਦੀ ਦਵਾਈ ਆ।
ਦਵਾਈ ਹੋਈ ਆ ਬਾਬਾ ਉਹ ਤਾਂ।
ਹਾਂ।
ਉਹ ਤਾਂ ਬਾਹਲੀ ਵਧੀਆ ਚੀਜ਼ ਹੈ, ਜੇ ਉਹ ਚੀਜ਼ਾਂ ਆਪਣੇ ਪੰਜਾਬ ਆਪਣੇ ਚ ਆ ਜਾਣ, ਹਰਿਆਣਾ ਚ, ਆਪਣੇ ਚ ਪੰਜਾਬ ਚ, ਲੋਕ ਚਿੱਟੇ ਪਿੱਟੇ ਜਮਾ ਛੱਡ ਦੇਣ, ਚਿੱਟੇ ਦੇ ਕੋਈ ਮੂੰਹ ਨਾ ਲਾਵੇ।
ਉਹ ਤਾਂ ਭਾਈ ਫਿਰ ਛੱਡ ਹੀ ਦੇਣਾ ਹੁਣ ਅਲਮ ਗੱਲ ਨੂੰ ਖਾਂਦੇ ਆ ਭਾਈ ਜਿਹੜਾ ਉਹ ਸਾਰਾ ਕੁਝ ਛੱਡ ਦਈਏ, ਉੱਠੀ ਖਾਇਆ ਕਰੀਏ।
ਹੋਰ ਚਿੱਟੇ ਦੇ ਮੂੰਹ ਨਾ ਲਾਵੇ ਕੋਈ।
ਹੋਰ ਹੁਣ ਗੋਲੀ ਗੱਟਾ ਖਾਂਦੇ ਆ ਜਿਹੜਾ ਉਹ ਵੀ ਛੱਡ ਦਈਏ।
ਉਹੀ ਤਾਂ ਗੱਲ ਆ ਬਾਬਾ।
ਹੈਂ, ਹੁਣ ਫੀਮ ਖਾਧੀ, ਹੁਣ ਜੇ ਫੀਮ ਹੋਵੇ ਪਿਆ ਭੈਣ ਚੋਦ ਤੈਨੂੰ ਬੁਖਾਰ ਚੜ ਜੇ ਭਾਈ।
ਕਾਹਨੂੰ ਬਾਬਾ, ਫਿਰ ਤਾਂ ਉੱਡੇ ਫਿਰੀਏ ਹਵਾ 'ਚ।
ਇਹ ਤਾਂ ਤੜਕੇ ਮਾਂ ਆੜਾ ਡੱਕਾ ਲਵੇੜ ਕੇ ਲੈਤਾ ਚੱਲ।
ਹੋਰ ਹੁਣ।
ਜੋ ਘਰ ਦੀ ਹੋਵੇ ਖੇਤੀ।
ਉਹੀ ਤਾਂ ਗੱਲ ਆ ਬਾਬਾ, ਸਾਡੇ ਤਾਂ ਆਪ 2-3 ਕਿੱਲੇ ਜ਼ਮੀਨ ਦੇ ਨੇ। ਮੈਂ ਤਾਂ ਆਪ ਦੇਖ ਰਹੀ ਹਾਂ, ਸਰਕਾਰ ਐਲਾਨ ਕਰਦੇ ਵੀ ਭਾਈ ਤੁਸੀਂ ਬੀਜ ਸਕਦੇ ਹੋ ਕਨਾਲਾਂ, ਦੋ ਦੋ ਕਨਾਲਾਂ, ਤੇ ਅੱਧਾ ਅੱਧਾ ਕਿੱਲਾ ਬੀਜ ਲਿਆ ਕਰੀਏ।
ਉਹਦਾ ਭਈ ਇੱਕ ਕਿਆਰੀ ਵਾਧੂ ਆ, ਅੱਧਾ ਕੁ ਕਨਾਲ ਕੀ ਵਿੱਚ ਆਹ ਅੱਧੀ ਕਨਾਲ ਵਾਧੂ ਆ, ਮੁੱਕਦੀ ਨੀ।
ਬੀਜ ਲਿਆ ਕਰੀਏ ਬਾਬਾ, ਮੈਂ ਤਾਂ ਬੀਜਦਾ।
ਕਿਉਂ ਭਾਈ, ਪਿਆ ਫਰਕ ਕੋਈ?
ਹਾਂ ਬਾਬਾ, ਫਰਕ ਤਾਂ ਪੈਂਦਾ ਜਾਂਦਾ। ਤੇਰੇ ਤਾਂ ਹੱਥਾਂ 'ਚ ਜਾਦੂ ਆ ਬਾਬਾ, ਜਾਦੂ।
ਜਾਦੂ ਤਾਂ ਬਾਹਲਾ ਭਾਈ ਮੇਰੇ, ਮੈਂ ਤਾਂ ਬਹੁਤ ਦੂਰੋਂ ਦੂਰੋਂ ਤਕੜੇ ਤਕੜੇ ਮਰੀਜ਼ ਲੋਡ ਕਰੇ ਨੇਗੇ।
ਬਾਬਾ, ਤਲੀਆਂ ਜਿਹੀਆਂ ਮਸਲਦੇ ਐਂ ਜੇ ਕਰਕੇ ਮਾੜਾ ਜਿਹਾ ਸੇਕਾ ਜਿਹਾ ਨਿਕਲ ਜਾਵੇ।
ਜਿਹੜੇ ਤਲਾ ਇਹ ਭਾਈ, ਇਹ ਤੇਰੇ ਗਰਮੈਸ਼ ਆ ਤੇ ਗਰਮੈਸ਼ ਇਕੱਠੀ ਹੋ ਰਹੀ ਆ ਤੇਰੇ।
ਹਾਂ, ਇਹ ਤਾਂ ਹੈ ਬਾਬਾ।
ਕੰਮ ਧੰਦਾ ਨਹੀਂ ਕਰਦਾ, ਤੈਨੂੰ ਸੋਚ ਫਿਕਰਾਂ ਨੇ ਖਾ ਰੱਖਿਆ। ਸਾਰਾ ਦਿਨ ਸੋਚ ਕਰੀ ਜਾਂਦੀ ਰਹਿੰਦੀ ਆ, ਗਰਮੈਸ਼ ਚੜੀ ਜਾਂਦੀ ਆ ਸਿਰ ਨੂੰ।
ਬਾਬਾ, ਜੇ ਮੈਂ ਆਲੂ ਖਾ ਲਾਂ, ਮੇਰੇ ਤਾਂ ਸੋਜਾ ਹੋ ਜਾਂਦਾ। ਜੇ ਮੈਂ ਚੌਲ ਖਾ ਲਾਂ ਤਾਂ ਹੋ ਜਾਂਦਾ ਹੈਂ।
ਅੱਛਾ।
ਕੁਛ ਨਹੀਂ ਹਾਜ਼ਮੇ ਆਉਂਦਾ, ਰੋਟੀ ਖਾ ਲਾਂ ਕਾਲਜੇ ਤੇ ਪਈ ਰਹਿੰਦੀ ਹੈ। ਚੱਲ ਬਾਬਾ, ਕੱਲ੍ਹ ਨੂੰ ਕਿੰਨੇ ਕੁ ਵਜੇ ਆਵਾਂ?
ਕੱਲ੍ਹ ਨੂੰ ਆ ਜੀ ਭਾਈ, 4 ਵਜੇ ਆ ਜੀ ਤੜਕੇ।
ਤੜਕੇ 4 ਵਜੇ? ਇੰਨੀ ਸਰਿਆ ਤੇ?
ਹੋਰ। ਹੋਰ ਫਿਰ ਨੇਰੇ ਨੇਰੇ ਆਉਣਾ ਪਊ ਭਾਈ।
ਐਡੀ ਸਰਿਆ ਨੀ ਬਾਬਾ ਆਇਆ ਜਾਣਾ ਮੈਥੋਂ, ਆਥਣੇ ਆਉਂਗੀ, ਆਥਣੇ 4 ਕੁ ਵਜੇ।
ਫਿਰ ਭਾਈ ਆਏਂ ਆ, ਧੁੱਪ ਚੜੀ ਤੋਂ ਅੱਧਾ ਥੋੜਾ ਕੰਮ ਕਰਦਾ।
ਆਥਣੇ 4 ਕੁ ਵਜੇ ਆ ਜਾਊਂਗੀ ਬਾਬਾ, ਇੱਧਰਲੀ ਵੀ ਤਲੀ ਮਸਲ ਦੇ।
ਧੁੱਪ ਚੜੀ ਤੋਂ ਅੱਧਾ ਥੋੜਾ ਕੰਮ ਕਰਦਾ ਭਾਈ।
ਆਏ ਨਾ ਮਾਰ ਬਾਬਾ। ਆਏ
ਧੁੱਪ।
ਬਾਬਾ, ਅੱਜ ਤਾਂ ਮੈਂ ਜਮੀ ਡਾਊਨ ਹੋ ਰਿਹਾ ਤੇ ਮੈਨੂੰ ਲੱਗਦਾ ਮੈਨੂੰ ਨਜ਼ਰ ਲੱਗੀ ਪਈ।
ਅੱਜ ਦਾ ਭਾਈ।
ਨਜ਼ਰ ਦਾ ਥੋੜਾ ਪਾ ਦੇ ਬਾਬਾ ਕੋਈ, ਨਜ਼ਰ ਦਾ ਧਾਗਾ ਹੀ ਪਾ ਦੇ।
ਧਾਗਾ ਪਾਤਾ ਭਾਈ ਥੋੜਾ, ਪਾਣੀ ਦਾ ਛਿੱਟਾ ਦੇਤਾ ਤੇਰੇ ਉੱਤੇ, ਨਜ਼ਰ ਨੂੰ ਨਾ ਕਿਤੇ ਨਹੀਂ ਜਾਣਗੀਆਂ।
ਹਾਏ, ਕੀ ਕਰਾਂ ਬਾਬਾ, ਅੱਜ ਕੱਲ੍ਹ ਤਾਂ ਨਾ ਉਹੀ ਗੱਲ ਆ, ਮੁੜਾਂ ਤੇ ਬੈਠੇ ਹੁੰਦੇ ਨੇ ਤੇਰੇ ਵਰਗੇ ਬਾਬੇ। ਜੇ ਕੋਈ ਤੀਵੀਂ ਲੰਘਦੀ ਦੇਖ ਲੈਣਗੇ, ਕਹਿਣਗੇ ਉਹ ਲੰਘ ਗਈ ਉਹ ਫਲਾਣੇ ਦੀ, ਉਹ ਲੰਘ ਗਈ ਉਹ ਢੀਕੜੇ ਦੀ, ਉਹ ਕਿੰਨੀ ਸੋਹਣੀ ਬਣੀ ਜਾਂਦੀ ਹੈ। ਮੈਂ ਤਾਂ ਆਹੀ ਨਜ਼ਰਾਂ ਨੇ ਖਾ ਲਿਆ।
ਸੋਹਣੀਆਂ ਬਣੀਆਂ ਨੇ ਕਰਿਆ ਕਰ ਭਾਈ, ਪਾਟੇ ਲੀੜੇ ਪਾ ਲਿਆ ਕਰੋ, ਹੋਰ ਕੀ ਆ।
ਫੱਟ ਲਈ ਕੇ ਪਾ ਲਿਆ ਕਰੀਏ ਬਾਬਾ।
ਲੈ ਭਾਈ ਬੱਸ ਹੁਣ ਤੂੰ ਖੜੀ ਹੋ ਜਾ।
ਬਾਬਾ, ਚਾਹ ਦੀ ਘੁੱਟ ਦੇ ਦੇ ਜੇ ਹੈਗੀ ਆ ਤਾਂ।
ਚਾਹ ਭਾਈ ਦੇਖਦਾ ਗਾ ਜੇ ਪਈ ਉਹ ਘੁੱਟ ਆਏ।
ਲਿਆ ਦੇ ਬਾਬਾ ਬਣ ਕੇ।
ਇਹਨੂੰ ਚਾਹ ਭਾਈ ਪਿਆਉਣੀ ਦਾ ਤੈਨੂੰ ਹੈ ਹੀ ਨਹੀਂ ਕੀ ਸੀ, ਹੈਗੀ ਸੀ ਅੱਜ ਰਹਿ ਜਾਂਦੀ ਸਹੁਰੀਏ, ਤੈਨੂੰ ਚਾਹ ਪਿਆ ਲਿਆਉਂਦੇ ਹੈਂ, ਨਾਲੇ ਮੈਂ ਪੀ ਲਿਆ ਘੁੱਟ ਇਹ ਅੱਡ, ਨਾਲੇ ਮਰੀਜ਼ ਆਉਂਦੇ ਨੇ, ਨਾਲੇ ਉਹਨਾਂ ਨੂੰ ਚਾਹ ਬਣਾ ਕੇ ਪਿਆਓ। ਬਾਬੇ ਦੀ ਭਾਲ
ਬਾਬੇ ਤੋਂ ਚਾਹ ਦੀ ਘੁੱਟ ਪੀ ਕੇ ਲਿਜਾਨੀ ਆ ਭੈਣੇ, ਬੱਸ ਵੀ ਨਾ ਵਗ ਜੇ, 5 ਵਾਲੀ ਬੱਸ ਤੇ ਚੜ੍ਹ ਕੇ ਜਾਊਂਗੀ।
ਆਏ।
ਇੱਕ ਤੇਜ਼ਾਬ ਬਣਿਆ ਪਿਆ, ਕਿਹੜੀ ਕਿਹੜੀ ਰੋਗ ਦਾ ਅਗਲਾ ਦਵਾਈ ਲਵੇ, ਅਗਰੀ ਦੇ ਰੋਗ ਲੱਗੇ ਪਏ।
ਭੱਦੜਦਾਸ ਦੀ ਸੇਵਾ ਕਰ ਲਿਆ ਕਰ ਭਾਈ, ਭੱਦੜਦਾਸ ਦੀ ਫੋਟੋ ਦਊਂ ਤੈਨੂੰ।
ਚੰਗਾ ਬਾਬਾ।
ਹੁਣ ਤੂੰ ਬੱਤੀ ਕਰ ਲਿਆ ਕਰੀ।
ਠੀਕ ਹੈ ਬਾਬਾ।
ਹਾਏ। ਮੈਂ ਵੀ ਉਸੇ ਦਾ ਭਗਤ ਆ ਭਾਈ ਭੱਦੜਦਾਸ ਦਾ।
ਬਾਬਾ, ਚਾਹ ਬਹੁਤ ਘੈਂਟ ਬਣਾਉਣਾ ਤੂੰ।
ਚਾਹ ਭਾਈ ਸਮਾਨ ਪਾਈ ਨਾ ਚਾਹ 'ਚ, ਚਾਹ ਦੇ ਵਿੱਚ ਵੱਡੀ ਇਲਾਇਚੀ, ਛੋਟੀ ਇਲਾਇਚੀ, ਲੌਂਗ ਹੈਂ, ਛੁਹਾਰੇ ਤੇ ਕਾਲੀਆਂ ਮਿਰਚਾਂ।
ਬਾਬਾ, ਮੈਂ ਤਾਂ ਦਿਮਾਗ ਜਿਹਾ ਖੋਲਤਾ ਦੋ ਘੁੱਟਾਂ ਚਾਹ ਦੇ।
ਕਾਲੀਆਂ ਮਿਰਚਾਂ, ਖਾਸ ਖਾਸ ਸਮਾਨ ਵਾਲਾ ਪੈਂਦਾ ਭਾਈ ਚਾਹ 'ਚ। ਐਂ ਚਾਹ ਕਿਵੇਂ ਬਣਦੀ ਆ?
ਚੱਲ ਚੰਗਾ ਬਾਬਾ, ਜਾਨੀ ਆ ਫਿਰ ਮੈਂ, 5 ਵਾਲੀ ਬੱਸ ਲੰਘ ਜੂਗੀ।
ਭਾਈ ਅੱਜ ਹੀ ਰਹਿ ਜਾ ਸਹੁਰੀਏ, ਤੜਕੇ ਫੇਰ ਉਧਰੋਂ ਪਕਾਈ ਕਰਦੀ ਆਵੇਂਗੀ।
ਨਾ ਬਾਬਾ, ਐਂ ਤਾਂ ਕਿੱਥੇ ਰਹਿ ਜਾਂਦਾ, ਘਰੇ ਜਵਾਕ ਨਿੱਕੇ ਨਿੱਕੇ ਨੇ, ਰੋਟੀ ਪਕਾਉਣ ਵਾਲਾ ਨੀ ਕੋਈ ਹੈਗਾ।
ਉਹ ਜਵਾਕ ਦਾ ਸਾਰ ਲੈਣਗੇ ਸਹੁਰੀਏ, ਲੱਤਾਂ ਲੁੱਤਾਂ ਘੁੱਟ ਦਾਂਗੇ ਤੇਰੀਆਂ ਦੁਬਾਰੇ।
ਨਾ ਨਾ ਬਾਬਾ, ਇੰਨੇ ਹੀ ਬਹੁਤ ਧੰਨ ਭਾਗ ਤੇਰਾ ਜਿਹੜਾ ਮੇਰੇ ਲੱਤਾਂ ਘੁੱਟਤੀ।
ਹੈਂ?
ਲੱਤਾਂ ਦੁਖਦੀਆਂ ਵਾਲੀਆਂ ਨੇ ਬਾਬਾ, ਕੀ ਕਰਾਂ? ਬਾਬਾ, ਮੈਨੂੰ ਪੀਲੇ ਪੂਲੇ ਤਾਂ ਨਹੀਂ ਹੋ ਰਿਹਾ ਮੇਰੀ ਅੱਖਾਂ 'ਚ?
ਲੱਤਾਂ ਭਾਈ ਨਾ ਭਾਈ, ਅੱਖਾਂ 'ਚ ਅੱਖਾਂ ਪਾ ਕੇ ਦੇਖ।
ਪੀਲੇ ਤਾਂ ਨਹੀਂ ਹੋ ਰਿਹਾ?
ਅੱਖਾਂ 'ਚ ਅੱਖਾਂ ਦਾ ਪਾ ਭਾਈ, ਫੇਰ ਹੀ ਪਤਾ ਲੱਗੂ ਪੀਲੀਏ ਦਾ। ਲੈ ਪਰਾਂ ਮੂੰਹ ਕਰ ਲਿਆ ਭਾਈ ਤੂੰ ਤਾਂ, ਸ਼ਾਇਦ ਮੈਂ ਦੂਜਾ ਗਾ। ਉਰਾਂ ਅੱਖਾਂ, ਉਰਾਂ ਝਾਕ, ਅੱਖਾਂ 'ਚ ਅੱਖਾਂ ਪਾ। ਪੀਲੀਆ ਤਾਂ ਨਹੀਂ ਹੈਗਾ ਭਾਈ।
ਚੰਗਾ ਬਾਬਾ, ਫਿਰ ਮੈਂ ਜਾਨੀ ਆ।
ਉਹ ਬਹਿ ਜਾ ਭਾਈ 2 ਮਿੰਟ, ਟਾਈਮ ਹਜੇ ਆਹੋ ਆ ਭਾਈ, 2:45 ਹੋ ਜਾਣਗੇ, 3 ਵਜੇ ਜਾਈਂ, 15 ਮਿੰਟ ਹੋਰ ਬਹਿ ਜਾ।
ਕੋਈ ਨਾ ਬਾਬਾ, ਉੱਥੇ ਅੱਡੇ ਤੇ ਬਹਿ ਜੂੰਗਾ, ਇੰਨੇ ਮੈਂ ਤਾਂ ਬੱਸ ਲੰਘ ਜੇ।
ਉਹ ਕਾਹਨੂੰ ਫਿਰ ਥੋੜਾ ਉਹ ਕੰਮ ਨਹੀਂ ਕਰਨਾ ਥੌਲੇ ਨੇ।
ਕਿਉਂ ਬਾਬਾ?
3 ਵਜੇ ਜਾਇਆ, ਜਦੋਂ ਕਹਿੰਦੇ 2:45 ਜਾਵੇ, ਪੌਣਾ ਟਾਈਮ ਜਾਓ ਜੇ, ਉਹ ਮਾੜਾ ਹੁੰਦਾ ਕਹਿੰਦੇ।
ਠੀਕ ਹੈ, ਇੱਧਰਲੇ ਪਾਸੇ ਬਹਿ ਜਾ ਬਾਬਾ, ਇੱਧਰ ਪਾਸੇ ਧੌਣ ਦੁਖੀ ਜਾਂਦਾ, ਇੱਧਰ ਝੱਕ ਨੀ ਜਾਂਦਾ।
ਸਹੁਰੀਏ ਫਿਰ ਤੂੰ ਤਲਾਕ ਤਲੂਕ ਦੇ ਦੇ ਘਰਾਂ ਵਾਲੇ ਨੂੰ।
ਕਿਉਂ ਬਾਬਾ?
ਹੋਰ ਫਿਰ ਜਦੋਂ ਕੰਮ ਹੀ ਨਹੀਂ ਕਰਦਾ ਕੋਈ।
ਤਲਾਕ ਕਿਵੇਂ ਦੇ ਦਈਏ ਬਾਬਾ, ਚਾਰ ਤਾਂ ਜਵਾਕ ਨੇ।
ਹੂੰ।
ਹੈਂ, 20 ਸਾਲ ਹੋ ਗਏ ਵਿਆਹੀ ਨੂੰ।
ਅੱਛਾ।
ਤਲਾਕ ਕਿਵੇਂ ਦੇ ਦਈਏ ਹੁਣ? ਅੱਗੇ ਮੈਨੂੰ ਵਾਹਵਾ ਨੇ, ਵੱਡੇ ਨੇ, ਇੱਕ 14 ਸਾਲ ਦਾ, ਕੋਈ 15 ਸਾਲ ਦਾ, ਕੋਈ 13 ਸਾਲ ਦਾ, ਕੋਈ 10 ਸਾਲ ਦਾ।
ਜਵਾਕ ਕਿੱਡੇ ਕਿੱਡੇ ਨੇ? ਮੁੰਡੇ ਆ ਕਿ ਕੁੜੀਆਂ ਨੇਗੀਆਂ?
ਦੋ ਕੁੜੀਆਂ ਨੇ ਬਾਬਾ, ਦੋ ਮੁੰਡੇ ਨੇ।
ਪੜ੍ਹਦੇ ਹੋਣਗੇ?
ਪੜ੍ਹਦੇ ਨੇ ਬਾਬਾ।
ਫਿਰ ਆਪਾਂ ਨੌਕਰੀ ਨਾਕਰੀ ਤੇ ਲਾ ਦਾਂਗੇ ਉਹਨਾਂ ਨੂੰ ਕਿਸੇ ਤੇ।
ਨੌਕਰੀ ਤਾਂ ਬਾਬਾ ਕਰਮਾਂ ਨਾਲ ਹੀ ਮਿਲਦੀ ਹੈ।
ਉਹ ਲਾ ਦਾਂਗੇ ਭਾਈ ਨੌਕਰੀ ਤੇ।
ਕੋਈ ਨਾ ਬਾਬਾ, ਜੇ ਮਿਲ ਜੇ ਤਾਂ ਬਾਹਲੀ ਵਧੀਆ ਗੱਲ ਆ, ਕੋਈ ਦੇਖ ਲੈ ਬਾਬਾ।
ਉਹ ਆਪਣੇ ਬਥੇਰੇ ਵੱਡੇ ਵੱਡੇ ਹੋਏ, ਉਹਨਾਂ ਨਾਲ ਲਿੰਕ ਕਰਨਗੇ ਮੰਤਰੀਆਂ ਨਾਲ।
ਹਾਂ ਬਾਬਾ, ਤੂੰ ਤਾਂ ਜਾਂਦਾ ਰਹਿੰਦਾ ਰੈਲੀਆਂ ਰੂਲੀਆਂ ਤੇ, ਦੇਖ ਲੈ।
ਸਿਫਾਰਸ਼ ਪਾ ਕੇ ਲਾ ਦਾਂਗੇ, ਫੌਜੀ ਲਾ ਦਾਂਗੇ ਇੱਕ ਨੂੰ ਤਾਂ।
ਦੇਖ ਲੈ ਬਾਬਾ, ਜੇ ਤੇਰੀ ਸਿਫਾਰਸ਼ ਚੱਲ ਜੂਗੀ ਤਾਂ।
ਪਾਰ ਸਾਡੂ ਉਹਦਾ ਛੱਡ ਖੜਾ ਤੂੰ ਆ ਆਪਣੇ ਘਰੇ, ਭੈਣ ਤੋਂ ਇੱਥੇ ਬੁੜੀ ਬਣਾ ਔਖਾ ਮੈਂ।
ਹਾਂ ਬਾਬਾ।
ਕਰੇਵਾ ਭਰਾ ਲਾ ਮੇਰੇ ਨਾਲ।
ਨਾ ਕਰੇਵਾ ਕਿਵੇਂ ਭਰਾ ਲਾਂ ਬਾਬਾ, ਤੇਰੇ ਦੋ ਮਾਰ ਮੈਂ ਲਾ ਕੇ ਚੱਪਲਾਂ। ਆਏ ਕਿਵੇਂ ਬੋਲਿਆ, ਤੇਰੇ ਕੋਲ ਥੋੜਾ ਪਾਉਣ ਆ ਗਈ ਮੈਂ।
ਉਹ ਭਾਈ ਮੈਂ ਤਾਂ ਤੈਨੂੰ ਐਂ ਕਹਿਣਾ ਵੀ ਜੇ
ਹਾਂ, ਤੈਨੂੰ ਆਏ ਬਿਮਾਰ ਜੀ, ਇਹ ਕਿਹੜਾ ਕੁਛ ਕਰ ਲੂਗੀ?
ਮੈਂ ਤਾਂ ਐਂ ਕਹਿਣਾ ਭਾਈ ਔਖੀ ਆ ਜੇ ਤੂੰ।
ਔਖੀਆਂ ਸੌਖੀਆਂ ਬਾਬਾ, ਕੱਟਣੀ ਪਊਗਾ ਉਹਦੇ ਬੰਦੇ ਨਾਲ।
ਔਖੀ ਆ ਗਈ ਇੱਥੇ ਤਾਂ।
ਹਾਂ।
ਚੱਲ ਤੂੰ ਐਂ ਕਰਿਆ ਕਰ, ਜੇ ਤੂੰ ਥੋੜਾ ਡਾਊਨ ਹੋ ਰਹੀ ਆ, ਤੇਰੇ ਚ ਕਮਜ਼ੋਰੀ ਪੈ ਰਹੀ ਆ।
ਹਾਂ ਬਾਬਾ, ਕੋਈ ਨਾ, ਪੰਜੀਰੀ ਰਲਾ ਲੂੰਗੀ ਮੈਂ ਤਾਂ।
ਪੰਜੀਰੀ ਨਹੀਂ, ਐਂ ਕਰੀ, ਮੇਰੇ ਕੋਲ ਘਿਓ ਪਿਆ 5 ਕਿਲੋ।
ਹਾਂ।
ਮੈਨੂੰ ਦੇ ਕੇ ਗਿਆ ਸੀ ਕੋਈ।
ਹਾਂ।
ਬਾਬੇ ਨੂੰ, ਮੈਨੂੰ ਕਹਿੰਦੇ ਬਈ ਤੂੰ ਰਲਾ ਲਈ ਬਾਬੇ ਨੂੰ। ਮੈਂ ਭਾਈ ਮੈਂ ਤਾਂ ਖਾਂਦਾ ਨਹੀਂ ਘਿਓ, ਮੈਨੂੰ ਤਾਂ ਖੰਘ ਹੋ ਜਾਂਦੀ ਆ।
ਹਾਂ ਬਾਬਾ।
ਉਹ ਘਿਓ ਤੂੰ ਲੈ ਜੀ।
ਠੀਕ ਹੈ ਬਾਬਾ, ਲੈ ਫੜਾ ਦੇ ਬਾਬਾ, ਮੈਂ ਲਈ ਜਾਨੀ।
ਲੈ ਜੀ ਫਿਰ, ਡੋਲੂ ਚ ਪਾਇਆ ਪਿਆ। ਨਾਲੇ ਜਵਾਕਾਂ ਨੂੰ ਰਲਾ ਕੇ ਖਵਾ ਦੀ।
ਠੀਕ ਹੈ। ਚੰਗਾ ਬਾਬਾ।
ਨਾਲੇ ਬਦਾਮ ਪੈਣ 2 ਕਿਲੋ ਵਾਂਗੂ।
ਫਿਰ ਲਿਆ ਦੇ ਬਾਬਾ, ਮੈਂ ਭਾਲਦੀ ਕੀ ਆ।
ਸਾਰਾ ਕੁਝ ਹੀ ਰਲਿਆ ਰਲਾਇਆ ਪਿਆ।
ਲਿਆ ਦੇ ਫਿਰ।
ਉਹ ਤਾਂ ਮੈਂ ਲਿਆ ਦੇਣਾ ਭਾਈ, ਪਰ ਫਿਰ ਮੈਂ ਤਾਂ ਉਹਨੂੰ ਹਾਂ ਕਰਤੀ ਸੀ ਪਹਿਲਾਂ, ਜਿਹੜੀ ਇੱਥੇ ਸਾਡੇ ਸਾਫ ਸਫਾਈ ਜਿਹਾ ਕਰਕੇ ਜਾਂਦੀ ਹੁੰਦੀ ਆ।
ਅੱਛਾ।
ਫਿਰ ਤੂੰ ਐਂ ਕਰਿਆ ਕਰੀ, 5-4 ਦਿਨਾਂ ਬਾਅਦ ਆ ਕੇ ਮੇਰਾ ਮਾੜਾ ਮੋਟਾ ਲੀੜਾ ਕੱਪੜਾ ਧੋ ਜਾਇਆ ਕਰੇਂਗੀ।
ਹਾਂ, ਧੋ ਜਾ ਕਰੂੰ ਬਾਬਾ, ਜੋ ਠੀਕ ਹੋ ਗਈ ਮਾੜੀ ਜਿਹੀ।
ਹੈਂ?
ਧੋ ਜਾ ਕਰੂੰ।
ਮੈਂ ਮੋਟਰਸਾਈਕਲ ਤੇ ਚੜਾ ਲਿਆਇਆ ਕਰੂੰ ਤੈਨੂੰ।
ਹਾਂ ਹਾਂ, ਕੋਈ ਨਾ।
ਫਿਰ ਹੱਥ ਨਾਲ ਛੱਡ ਆਇਆ ਕਰੂੰਗਾ।
ਹਾਂ, ਕੋਈ ਨਾ ਬਾਬਾ।
ਕੰਮ ਧੰਦਾ ਉਹ ਮੇਰਾ ਕਰ ਜਾਂਦੀ ਸੀ ਭਾਈ ਸਾਰਾ, ਜਿਹੜਾ ਉਹਨੂੰ ਮੈਂ ਕਹਿੰਦਾ ਸੀ ਉਹੀ ਕਰ ਜਾਂਦੀ ਸੀ।
ਮੈਂ ਕੋਈ ਨਾ, ਕੰਮ ਤਾਂ ਕਰ ਜਾ ਕਰੂੰ ਬਾਬਾ, ਮਾੜੇ ਠੀਕ ਹੋ ਜਾਣਾ ਮੈਂ।
ਸਾਫ ਸਫਾਈਆ ਵੀ ਕਰ ਜਾਂਦੀ ਸੀ ਵਿਚਾਰੀ ਮਹੀਨੇ 20 ਦਿਨਾਂ ਬਾਅਦ।
ਠੀਕ ਹੈ, ਜਾਂ ਤੂੰ ਲਿਆ ਦੇ ਬਾਬਾ, ਫਿਰ ਮੈਂ ਜਾਨੀ ਆ, ਮੇਰਾ ਟਾਈਮ ਹੋ ਜਾਂਦਾ ਬੱਸ ਦਾ।
ਬੱਸ ਦਾ ਟਾਈਮ ਤਾਂ ਹੋ ਜਾਂਦਾ ਭਾਈ, ਫਿਰ ਗੱਲ ਵੀ ਖੋਲੀ ਚੰਗੀ ਰਹਿੰਦੀ ਆ, ਫਿਰ ਮਗਰੋਂ ਰੌਲਾ ਪੈ ਜਾਂਦਾ।
ਕੋਈ ਨਾ ਬਾਬਾ, ਤੂੰ ਲਿਆ ਦੇ, ਮੈਂ ਕੰਮ ਕਰ ਜਾ ਕਰੂੰ, ਮੇਰੇ ਬੱਸ ਦਾ ਟਾਈਮ ਹੋ ਰਿਹਾ, ਜੇ ਬੱਸ ਲੰਘ ਗਈ ਫਿਰ ਮੈਂ ਕਾਹਤੇ ਜਾਊਂਗੀ?
ਫਿਰ ਭਾਈ ਮੈਂ ਜਿਹੜਾ ਕੰਮ ਆਖੂੰਗਾ ਜਵਾਬ ਨਹੀਂ ਦੇਣਾ ਤੈਂ।
ਨਾ ਨਾ, ਨਹੀਂ ਜਵਾਬ ਨਹੀਂ, ਜੇ ਲਿਆ ਦੇ ਭੱਜ ਕੇ ਮੈਨੂੰ।
ਆ ਬਾ ਫਿਰ ਮੈਂ ਨਹੀਂ, ਫਿਰ ਮੈਂ ਤਾਂ ਉਹਨੂੰ ਹਾਂ ਕਰ ਰੱਖੀ ਸੀ, ਉਹਨੂੰ ਫੜਾਉਂਦਾ ਸਮਾਨ।
ਨਾ ਨਾ, ਕੋਈ ਨਾ, ਲਿਆ ਦੇ।
ਨਾਲੇ ਉਹ ਸਾਡੇ ਪਿੰਡ ਦੀ ਆ ਭਾਈ, ਜਦੋਂ ਮਰਜ਼ੀ ਉਹਨੂੰ ਸੱਦ ਲਾ, ਉਹਦੀ ਆ ਜਾਂਦੀ ਸੀ।
ਦਿਮਾਗ ਬਾਬਾ ਇੰਨਾ ਖਾਂਦਾ ਅਗਰੀ ਦਾ ਹੈ, ਥੋੜਾ ਪਾਉਂਦਾ ਲੈ। ਮੈਨੂੰ ਤਾਂ ਲੱਗਦਾ ਕਿਹੜੀ ਇੱਕ ਵਾਰੀ ਆਉਂਦੀ ਹੋਣੀ, ਮੁੜ ਕੇ ਇਹਦੇ ਕੋਲੇ ਆਉਂਦੀ ਹੋਣੀ ਬਾਬੇ ਕੋਲ। ਚੱਲ ਘਿਓ ਤਾਂ ਮਾਂਜ ਕੇ ਲੈ ਕੇ ਜਾਵਾਂ ਬਾਬੇ ਤੋਂ, ਜਿਹੜਾ 5 ਕਿਲੋ ਪੱਕਾ ਪਿਆ, 2 ਕਿਲੋ ਬਦਾਮ ਆਦੇ ਭਾਅ ਦੇ ਮਿਲਦੇ ਨੇ। ਮੈਂ ਤਾਂ ਹੁਣ ਮਾਰ ਕੇ ਮੇਥੀ ਬਾਬੇ ਤੋਂ ਪਾਰ ਜਾਨੀ ਹਾਂ। ਤੜਕੇ ਦੇਖੂੰਗੀ, ਥੋੜਾ ਪਾਉਣ ਆਇਆ ਗਿਆ ਆ ਜਾਊਂਗੀ, ਨਹੀਂ ਇਹੋ ਜਿਹੇ ਬਾਬੇ ਨੂੰ ਮੈਂ ਕੀ ਬੋਲਦੀ ਆ। ਬੱਸ ਵੀ ਨਾ ਲੰਘ ਜੇ ਨਪੁੱਤੀ। ਲੈ ਬਾਬਾ, ਛੇਤੀ ਆ ਜਾ। ਬਦਾਮ ਤਾਂ ਬਾਬਾ ਪੀਹ ਕੇ ਰੱਖ ਰੱਖੇ ਮੈਨੂੰ ਲੱਗਦਾ।
ਆਹ ਸਾਰਾ ਸਮਾਨ ਆ ਭਾਈ, ਇਹਦੇ ਵਿੱਚ ਕਮਰ ਕੁਮਰ ਕਸ ਸਭ ਕੁਝ ਪਾਇਆ ਹੋਇਆਗਾ।
ਅੱਛਾ, ਬਸ ਫਿਰ ਮੈਂ ਤਾਂ ਆਟਾ ਭੁੰਨ ਕੇ ਵਿੱਚ ਹੀ ਸੁੱਟਣਾ ਸਾਰਾ ਕੁਝ। ਆਹ ਕੀ ਹੈ ਗੋਲੀ ਜੀ ਬਾਬਾ?
ਇਹ ਗੋਲੀ ਜੀ ਭਾਈ ਹੋ ਕੋਈ।
ਲੈ ਚੰਗਾ ਬਾਬਾ, ਮੈਂ ਜਾਨੀ ਹਾਂ ਕਿ ਮੇਰਾ ਹੋ ਗਿਆ ਬੱਸ ਦਾ ਟਾਈਮ।
ਅੱਛਾ।
ਹਾਂ, ਚੰਗਾ।
ਫਿਰ ਤੂੰ ਆ ਜੀ ਹੁਣ ਭਾਈ।
ਨਾ, ਆਉਂਗੀ ਬਾਬਾ ਤੜਕੇ, ਮੈਂ ਨਾਲੇ ਥੋੜਾ ਪਵਾ ਕੇ ਲੈ ਕੇ ਜਾਊਂਗੀ।
ਤੇਰੇ ਬਦਾਮ ਲੈ ਕੇ ਤੁਰਦੀ ਲੱਗੇ।
ਨਾ ਨਾ ਨਾ, ਆਉਂਗੀ।
ਕਿਤੇ ਬਦਾਮ ਖਾ ਕੇ ਆਪ ਕਿਤੇ ਹੋਰ ਹੀ
ਨਾ ਨਾ, ਆਉਂਗੀ ਬਾਬਾ, ਚੰਗਾ ਚੰਗਾ, ਮੇਰੀ ਬੱਸ ਨਾ ਲੰਘ ਜੀ, ਤਾਂ ਕਰਕੇ ਜਾਂਦੀ।
ਆਪ ਬਦਾਮ ਲੈ ਕੇ ਕਿਤੇ ਹੋਰ ਹੀ ਕਿਤੇ ਝੂਟੇ ਲੈਂਦੀ ਫਿਰੇ।